ਆਹ ਦੇਖ ਲਓ ਕਿਵੇਂ ਘਰ 'ਚ ਵੜ ਗਏ ਸਾਧੂ ਦੇ ਭੇਸ ਵਿੱਚ ਅਜਿਹੇ ਬੰਦੇ, ਜਦੋਂ ਘਰ ਦੇ ਲੱਗੇ ਡਾਂਗ ਫੇਰਨ ਤਾਂ ਮਾਰ ਗਏ ਛੱਤ ਉੱਤੋਂ ਦੀ ਛਾਲ। ਇਹਨਾਂ ਬੰਦਿਆਂ ਦਾ ਕੰਮ ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜਦੋਂ ਸਾਧੂ ਦੇ ਭੇਸ ਵਿੱਚ ਇਹ ਦੋ ਬੰਦੇ ਇੱਕ ਘਰ ਵਿੱਚ ਦਾਖਲ ਹੋ ਜਾਂਦੇ ਨੇ ਤੇ ਆਪਣੇ ਆਪ ਨੂੰ ਭਗਤ ਦੱਸਦੇ ਨੇ, ਤੇ ਜਦੋਂ ਇਹਨਾਂ ਸਾਧੂਆਂ ਤੋਂ ਇੱਕ ਹੱਟਾ ਕੱਟਾ ਨੌਜਵਾਨ ਕੁਝ ਸਵਾਲ ਕਰਦਾ ਹੈ ਤਾਂ ਇਹ ਉਹਨਾਂ ਸਵਾਲਾਂ ਦਾ ਜਵਾਬ ਨਹੀਂ ਦੇ ਪਾਉਂਦੇ, ਤੇ ਫਿਰ ਇਹ ਹੱਟਾ ਕੱਟਾ ਨੌਜਵਾਨ ਇਹਨਾਂ ਸਾਧੂਆਂ ਨੂੰ ਕਮਰੇ ਵਿੱਚ ਲਿਜਾ ਕੇ ਡਾਂਗ ਫੇਰਨ ਲੱਗਦਾ ਹੈ ਤਾਂ ਇੱਕ ਸਾਧੂ ਬਹਾਨਾ ਬਣਾ ਕੇ ਭੱਜ ਨਿਕਲਦਾ ਹੈ ਤੇ ਦੂਸਰਾ ਛੱਤ ਤੋਂ ਹੀ ਛਲਾਂਗ ਲਗਾ ਦਿੰਦਾ ਹੈ। ਇਹ ਸਾਧੂ ਉੱਥੋਂ ਭੱਜ ਨਿਕਲਦੇ ਨੇ। ਦੇਖੋ ਮੌਕੇ ਦੀ ਵੀਡੀਓ।
ਓਏ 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 ਓਏ, ਪਕੜੋ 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 ਪਕੜੋ।